ਜਿਨ੍ਹਾਂ ਨੂੰ ਰਲ ਕੇ ਰਹਿਣ ਦੀ ਜਾਚ ਆ ਗਈ, ਉਹ ਫਿਰ ਅੱਡ ਨਹੀਂ ਹੁੰਦੇ ਨੇ। ਜਿਨ੍ਹਾਂ ਨੂੰ ਨਹੀਂ ਫਿਕਰ ਕੋਈ ਚਿੰਤਾ, ਬੜੇ ਚੈਨ ਨਾਲ ਸੌਂਦੇ ਨੇ। ਜਿਨ੍ਹਾਂ ਨੂੰ ਦੁੱਖ ਤਕਲੀਫ ਹੀ ਨਹੀਂ ਹੈ, ਉਹ ਫਿਰ ਕਦੇ ਨਹੀਂ ਰੋਂਦੇ ਨੇ। ਰੱਬ ਤੇ ਵਿਸ਼ਵਾਸ ਕਰਨ ਵਾਲੇ ਬੰਦੇ ਪਾਪ ਕਰਨ ਤੋਂ ਡਰਦੇ ਨੇ। ਚੰਗੇ ਲੋਕ ਮਿਹਨਤ ਕਰਕੇ ਕਰਨ ਕਮਾਈ, ਐਵੇਂ ਕਿਸੇ ਨਾਲ ਨਹੀਂ ਲੜਦੇ ਨੇ। ਮੌਤ ਤੋਂ ਡਰਨ ਵਾਲੇ ਬੰਦੇ ਨਿੰਦਾ ਚੁਗਲੀ ਕਿਸੇ ਦੀ ਨਹੀਂ ਕਰਦੇ ਨੇ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।